ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਤਹਿਸੀਲਦਾਰ ਭਵਾਨੀਗੜ੍ਹ ਮੁਰਦਾਬਾਦ,
ਖੜਾ ਕੇ ਲੈ ਸ਼ਾਟ, ਇੱਕ ਜਗ੍ਹਾ ਖੜਾ।
ਭਵਾਨੀਗੜ੍ਹ ਤਹਿਸੀਲਦਾਰ ਮੁਰਦਾਬਾਦ, ਲਾਰੇ ਲਾਊ ਤਹਿਸੀਲਦਾਰ ਮੁਰਦਾਬਾਦ,
ਹੈਲੋ,
ਲੋਕਾਂ ਨੂੰ ਖੱਜਲ ਕਰਨ ਵਾਲਾ ਤਹਿਸੀਲਦਾਰ ਮੁਰਦਾਬਾਦ।
ਹਾਂਜੀ ਹਾਂ, ਨਾਅਰੇਬਾਜ਼ੀ ਹੋ ਰਹੀ ਹੈ ਜੀ ਇੱਥੇ।
ਜੀ ਦੇਖੋ, ਹੁਣ ਤਕਰੀਬਨ ਸ਼ਾਮ ਦੇ ਜਿਹੜੇ ਹੈਗੇ ਨੇ ਜੀ ਸੱਤ ਵੱਜਣ ਤੇ ਆ ਗਏ, ਛੇ ਵੱਜ ਕੇ ਪੈਂਤੀ ਮਿੰਟ ਹੋ ਚੁੱਕੇ ਨੇ, ਪਰ ਜਿਹੜਾ ਸਾਡੇ ਭਵਾਨੀਗੜ੍ਹ ਦਾ ਤਹਿਸੀਲਦਾਰ ਹੈ ਜੀ, ਉਹ ਸਵੇਰ ਤੋਂ ਲੋਕ ਇੱਥੇ ਅੱਸੀ ਅੱਸੀ ਸਾਲ ਦੇ ਬਜ਼ੁਰਗ ਮਾਈਆਂ ਬੈਠੀਆਂ ਨੇਗੀਆਂ ਰਜਿਸਟਰੀ ਕਰਵਾਉਣ ਵਾਸਤੇ। ਕਿਸੇ ਦੀ ਰਜਿਸਟਰੀ ਆ, ਕਿਸੇ ਦੀ ਪਾਵਰ ਆਫ ਅਟਾਰਨੀ ਆ, ਵੱਖ-ਵੱਖ ਤਰ੍ਹਾਂ ਦੇ ਕੰਮ ਲੈ ਕੇ ਲੋਕ ਆਏ ਨੇਗੇ। ਪਰ ਤਹਿਸੀਲਦਾਰ ਸਾਹਿਬ ਨੂੰ ਜਦੋਂ ਤੋਂ ਸਵੇਰ ਤੋਂ ਫੋਨ ਤੇ ਗੱਲ ਹੁੰਦੀ ਆ ਤਾਂ ਦਸ ਮਿੰਟ ਦਸ ਮਿੰਟ ਦਾ ਲਾਰਾ ਲੱਗ ਰਿਹਾ ਹੈਗਾ। ਦਸ ਵਜੇ ਤੋਂ ਦਸ ਮਿੰਟ ਦਾ ਲਾਰਾ ਲੱਗ ਰਿਹਾ, ਹੁਣ ਤੱਕ ਉਹਨਾਂ ਦੇ ਦਸ ਨਹੀਂ ਵੱਜੇ ਹੈਗੇ। ਸੋ ਇਹ ਵੱਡਾ ਕਾਰਨ ਹੈਗਾ।
ਹੁਣ ਹੁਣ ਟਾਈਮ ਹੈ ਜਿਹੜਾ ਤਕਰੀਬਨ ਆਊਟ ਆਫ ਡਿਊਟੀ ਹੋ ਚੁੱਕਿਆ ਹੈ।
ਬਿਲਕੁਲ ਜੀ।
ਕੀ ਕੀ ਲੱਗਦਾ ਤੁਹਾਨੂੰ?
ਸਾਡੀ ਪੰਦਰਾਂ ਮਿੰਟ ਪਹਿਲਾਂ ਵੀ ਤਹਿਸੀਲਦਾਰ ਸਾਹਿਬ ਨਾਲ ਗੱਲ ਹੋਈ ਆ, ਉਹ ਕਹਿੰਦੇ ਮੈਂ ਦਸ ਮਿੰਟਾਂ 'ਚ ਆ ਗਿਆ। ਸਵੇਰ ਦੇ ਦਸ ਵਜੇ ਤੋਂ ਉਹ ਦਸ ਮਿੰਟ ਦਸ ਮਿੰਟ ਦਾ ਲਾਰਾ ਲਾ ਰਹੇ ਨੇਗੇ, ਜਦ ਕਿ ਸਾਡੇ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ, ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੀ ਸਟੇਟਮੈਂਟ ਆਈ ਸੀ ਵੀ ਤਹਿਸੀਲਦਾਰ ਜਿਹੜੇ ਨੇਗੇ, ਡੀਸੀ ਜਿਹੜੇ ਨੇਗੇ, ਉਹ ਪਿੰਡਾਂ ਦੇ ਵਿੱਚ ਜਾ ਕੇ, ਘਰਾਂ ਦੇ ਵਿੱਚ ਜਾ ਕੇ, ਤੁਹਾਡੇ ਪਿੰਡਾਂ ਦੀਆਂ ਸੱਥਾਂ 'ਚ ਜਾ ਕੇ ਰਜਿਸਟਰੀਆਂ ਕਰਨਗੇ, ਤੁਹਾਡੇ ਲੋੜੀਂਦੇ ਕੰਮ ਜਿਹੜੇ ਨੇ ਤੁਹਾਡੇ ਘਰੇ ਬੈਠਿਆਂ ਦੇ ਹੋਣਗੇ। ਪਰ ਸਾਡੇ ਪੰਜਾਬ ਦੇ ਲੋਕਾਂ ਦੀ ਬਦਕਿਸਮਤੀ ਆ ਵੀ ਜਿਹੜੇ ਇੱਥੇ ਦਫ਼ਤਰ ਬਣੇ ਹੋਏ ਨੇ ਤਹਿਸੀਲਦਾਰ ਦਫ਼ਤਰ, ਜਿੱਥੇ ਕਿ ਕੰਮ ਹੋਣਾ ਹੈਗਾ ਉੱਥੇ ਵੀ ਕੰਮ ਨਹੀਂ ਹੋ ਰਹੇ। ਉੱਥੇ ਅੱਜ ਜਿਹੜਾ ਨਾਇਬ ਤਹਿਸੀਲਦਾਰ ਆਸ਼ੂ ਪ੍ਰਭਾਸ ਜੋਸ਼ੀ ਸੀ, ਉਹ ਸਵੇਰ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਆਪਦੇ ਰੂਮ ਦੇ ਵਿੱਚ ਏਸੀ ਦੀ ਠੰਡੀ ਹਵਾ ਖਾ ਕੇ ਇੱਥੋਂ ਮੁੜ ਕੇ ਚਲਿਆ ਗਿਆ, ਜਦ ਕਿ ਆਹ ਅੱਸੀ ਅੱਸੀ ਸਾਲ ਦੇ ਬਜ਼ੁਰਗ ਆਹ ਮਾਈਆਂ ਪਿੱਛੇ ਖੜੀਆਂ ਨੇ, ਛੋਟੇ ਛੋਟੇ ਬੱਚਿਆਂ ਨੂੰ, ਕਿਸੇ ਦਾ ਬੱਚਾ ਨਾਲ ਆ, ਕਿਸੇ ਦਾ ਬੱਚਾ ਘਰੇ ਬੈਠਾ ਹੈਗਾ, ਉਹਨਾਂ ਨੂੰ ਇੱਥੇ ਅਣਦੇਖਿਆ ਕਰਕੇ ਉਹ ਜੀ ਰਜਿਸਟਰੀ ਆ ਤਾਂ ਉਹ ਕਹਿ ਦਿੰਦਾ ਸੀ ਮੇਰੀ ਡਿਊਟੀ ਨਹੀਂ। ਜੇ ਭਾਈ ਤੇਰੀ ਡਿਊਟੀ ਨਹੀਂ ਹੈਗੀ, ਫਿਰ ਤੂੰ ਇੱਥੇ ਇਕੱਲੀ ਹਵਾ ਖਾਣਾ ਆ, ਫਿਰ ਇੱਥੇ ਡ- ਆਏ ਹੀ ਕੀ ਕਰਨਾ ਅੱਜ? ਤੇਰੀ ਡਿਊਟੀ ਨਹੀਂ ਸੀ, ਤੇਰਾ ਆਉਣਾ ਹੀ ਨਹੀਂ ਬਣਦਾ ਸੀ।
ਕੀ ਡਿਮਾਂਡ ਕੀ ਰੱਖਦੇ ਹੋ?
ਡਿਮਾਂਡ ਇਹ ਹੈ ਜੀ ਵੀ ਲੋਕਾਂ ਦੀ ਖੱਜਲ ਖੁਆਰੀ ਆ ਜਿਹੜੀ ਉਹ ਬੰਦ ਕੀਤੀ ਜਾਵੇ। ਲੋਕਾਂ ਨੂੰ ਜਿਹੜਾ ਲਾਰੇ ਲਾਊ ਲਾ ਕੇ ਟਾਈਮ ਟਪਾਇਆ ਜਾਂਦਾ, ਉਹ ਟਾਈਮ ਟਪਾਉਣਾ ਬੰਦ ਕਰਿਆ ਜਾਵੇ, ਇਹਨਾਂ ਦਾ ਟਾਈਮ ਸਿਰ ਕੰਮ ਹੋਵੇ। ਸਾਨੂੰ ਲੋੜ ਨਹੀਂ ਵੀ ਪਿੰਡਾਂ ਦੀਆਂ ਸੱਥਾਂ 'ਚ ਅਫਸਰ ਆਉਣ, ਸਾਨੂੰ ਲੋੜ ਆ ਵੀ ਸਾਡੇ ਦਫ਼ਤਰਾਂ 'ਚ ਆ ਕੇ ਟਾਈਮ ਸਿਰ ਕੰਮ ਹੋ ਜਾਣ। ਸਾਡੀ ਇਹੀ ਮੰਗ ਆ।
ਓਕੇ ਭਾਈ, ਤੁਹਾਡਾ?
ਗੁਰਮੀਤ ਕੌਰ ਆ।
ਅਹ ਕਿਹੜੇ ਪਿੰਡ ਤੋਂ ਆਏ ਤੁਸੀਂ?
ਪੂਰੀ ਭਵਾਨੀਗੜ੍ਹ ਨੌ ਕਲਾਂ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਬੈਠਿਆਂ ਨੂੰ? ਕੀ ਕੰਮ ਆਏ ਸੀ ਤੁਸੀਂ?
ਅਸੀਂ ਦਸ ਵਜੇ ਦੇ ਬੈਠੇ ਹਾਂ ਵੀਰ ਜੀ।
ਹੂੰ ਕੀ ਕੰਮ ਸੀਗਾ ਤੁਹਾਡਾ?
ਸਾਡਾ ਰਜਿਸਟਰੀ ਦਾ ਕੰਮ ਸੀ।
ਕੀ ਅਹ, ਕੰਮ ਹੋਇਆ ਨਹੀਂ ਤੁਹਾਡਾ?
ਨਾ ਹੋਇਆ ਨਹੀਂ ਵੀਰ ਜੀ।
ਤੁਹਾਨੂੰ ਪ੍ਰਸ਼ਾ ਇਹਨਾਂ ਦਫ਼ਤਰਾਂ ਵੱਲੋਂ ਕੀ ਕਿਹਾ ਗਿਆ?
ਦਫ਼ਤਰ ਵੱਲੋਂ ਇਹੀ ਗੱਲ ਕਹਿੰਦੇ ਵੀ ਅਸੀਂ ਆਉਣੇ ਆ ਦਸ ਮਿੰਟਾਂ ਨੂੰ ਜੀ, ਆਉਣੇ ਆ, ਆਉਣੇ ਆ। ਅਸੀਂ ਤੜਕੇ ਦੇ ਰੋਟੀ ਪਾਣੀ ਕੁਛ ਨਹੀਂ ਖਾਇਆ, ਐਵੇਂ ਬੈਠੇ ਤੜਕੇ ਦੇ ਭੁੱਖਣ ਭਾਣੇ ਬੈਠੇ ਹਾਂ। ਘਰੇ ਕੰਮ ਵੀ ਸਾਰਾ ਐਂ ਖਰਾਬ ਹੋ ਰਿਹਾ, ਨਾ ਘਰੇ ਕੋਈ ਬੱਚਾ ਤੇ ਵੀ ਕੰਮ ਕਰਨਾ।
ਹੂੰ
ਸਾ ਤੜਕੇ ਦੇ ਬੈਠੇ ਦਸ ਮਿੰਟ ਆਉਣੇ ਦਸ ਮਿੰਟ। ਹੁਣ ਵੀ ਅਸੀਂ ਜਾਣਾ ਜਾਣ ਲੱਗੇ ਤੇ ਘਰ ਨੂੰ ਕਹਿੰਦੇ ਵੀ ਦਸ ਮਿੰਟਾਂ ਨੂੰ ਆ ਰਹੇ, ਦਸ ਮਿੰਟ ਹੋ ਰਹੇ ਨੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀਵਨ ਸਿੰਘ ਜੀ, ਸਕਰੌਦੀ ਤੋਂ।
ਜੀਵਨ, ਕੀ ਸਮੱਸਿਆ ਆਈ ਹੈ ਜਿਹੜੀ ਇੱਥੇ ਤੁਹਾਨੂੰ ਨਾਅਰੇਬਾਜ਼ੀ ਕਰਨੀ ਪੈ ਗਈ?
ਸਮੱਸਿਆ ਤੇ ਦਸ ਵਜੇ ਦੇ ਆਏ ਸਵੇਰ ਦੇ।
ਹੂੰ
ਜਦੋਂ ਵੀ ਅਸੀਂ ਤਹਿਸੀਲਦਾਰ ਸਾਹਿਬ ਨੂੰ ਫੋਨ ਕਰਦੇ ਆਂਗੇ, ਕਹਿੰਦੇ ਦਸ ਮਿੰਟ ਚ ਆਏ ਅਸੀਂ।
ਹੂੰ
ਤੇ ਤੁਸੀਂ ਐਂ ਲਾ ਲਓ ਵੀ ਅਸੀਂ ਤੜਕੇ ਦੇ ਲਾਰੇ ਲਾਰੇ ਸੁਣ ਰਹੇ ਉਹਨਾਂ ਦੀ।
ਕਿੰਨੇ ਵਾਰੀ ਫੋਨ ਕੀਤਾ ਤੁਸੀਂ ਅਹ, ਤਹਿਸੀਲਦਾਰ ਸਾਹਿਬ ਨੂੰ ਸਵੇਰ?
ਅਸੀਂ ਤਾਂ ਇੱਕ ਵਾਰ ਕੀਤਾ ਹੈਗਾ, ਬਾਕੀ ਹੋਰ ਜਿਹੜੇ ਮੁਲਾਜ਼ਮ ਤੇ ਉਹਨਾਂ ਨੂੰ ਮਿਲਦੇ ਤੇ ਉਹ ਵੀ ਇਹੀ ਕਹਿੰਦੇ ਬਸ ਦਸ ਮਿੰਟ ਤੱਕ ਆਏ ਜੀ, ਦਸ ਮਿੰਟ ਤੱਕ ਆਏ। ਅਸੀਂ ਫੋਨ ਕਰਕੇ ਹਟਿਆ ਹੁਣੇ। ਅਸੀਂ ਉਧਰ ਦੂਜੇ ਤਹਿਸੀਲਦਾਰ ਨੂੰ ਮਿਲੇ ਤੇਗੇ, ਉਹਨਾਂ ਨੂੰ ਆਖਿਆ, ਉਹ ਕਹਿੰਦੇ ਮੇਰੀ ਡਿਊਟੀ ਨਹੀਂ ਹੈਗੀ ਅੱਜ, ਵੀ ਮੈਂ ਤਾਂ ਕਰ ਨਹੀਂ ਸਕਦਾ ਹੈਗਾ। ਉਹਨਾਂ ਸਾਨੂੰ ਸਾਫ਼ ਜਵਾਬ ਦਿੱਤਾ।
ਕੀ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਸਾਡੀ ਖੱਜਲ ਖੁਆਰੀ ਆ, ਲੋਕਾਂ ਦੀ ਖੱਜਲ ਖੁਆਰੀ ਆ, ਉਹ ਬੰਦ ਕੀਤੀ ਜਾਵੇ ਤੇ ਟਾਈਮ ਸਿਰ ਕੰਮ ਹੋਣ, ਸਾਡੇ ਦਫ਼ਤਰਾਂ ਦੇ ਵਿੱਚ ਕੰਮ ਹੋ ਜਾਣ।
ਪਰ ਮਾਨ ਸਾਹਿਬ ਤਾਂ ਕਹਿੰਦੇ ਸੀ ਵੀ ਦਫ਼ਤਰਾਂ ਦੇ ਕੰਮ ਵੀ ਘਰਾਂ ਜਾ ਕੇ ਵੀ ਹੋ ਸਕਦੇ ਨੇ।
ਉਹ ਉਹ ਤਾਂ ਬਹੁਤ ਵੱਡੀਆਂ ਗੱਲਾਂ ਨੇ ਜੀ। ਅਸੀਂ ਤਾਂ ਇਹੀ ਕਹਿੰਦੇ ਹਾਂ ਦਫ਼ਤਰਾਂ ਦੇ ਵਿੱਚ ਹੀ ਹੋ ਜਾਣ, ਘਰਾਂ ਵਾਲੇ ਤਾਂ ਬਹੁਤ ਵੱਡੀਆਂ ਗੱਲਾਂ ਨੇ, ਘਰਾਂ ਵਾਲੇ ਤਾਂ ਕਰ ਨਹੀਂ ਸਕਦੇ ਹੈਗੇ ਇਹ, ਨਾ ਹੋ ਸਕਣ ਇਹ।
ਇੱਕ ਮਿੰਟ ਜੀ, ਇੱਕ ਮਿੰਟ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮਨਜੀਤ ਕੌਰ।
ਕਿਹੜੇ ਪਿੰਡ ਤੋਂ ਆਏ ਹੋ?
ਪਿੰਡ ਰਾਜਪੁਰਾ ਜੀ।
ਕੀ ਕੰਮ ਸੀਗਾ ਤੁਸੀਂ ਇੱਥੇ?
ਅਸੀਂ ਬੇਬੇ ਮੇਰੀ ਸੌ ਸਾਲ ਦੀ ਆ, ਮੇਰੀ ਗੁੜੀਆ ਗਿਆਰਾਂ ਸਾਲ ਦੀ, ਬਹੁਤ ਲੇਟ ਆ।
ਹੂੰ ਹੂੰ ਹੂੰ
ਡੈਡੀ ਉਹਦੇ ਸਿਰ ਤੇ ਹੈ ਨਹੀਂ।
ਹੂੰ
ਅਸੀਂ ਬੇਬੇ ਦਾ ਅੱਜ ਉਹਦੇ ਨਾਂ ਕਰਾਉਣ ਆਏ ਸੀ ਗੁੜੀਆ ਦੇ, ਉਹ ਜ਼ਮੀਨ ਉਹਨਾਂ ਦੇ ਨਾਂ ਚੜ ਗਈ ਸੀ।
ਹੂੰ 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 ਹੂੰ
ਆਹ ਮੇਰੀ ਗੁੜੀਆ। ਅਸੀਂ ਸਵੇਰ ਦੇ ਬੈਠੇ ਹਾਂ ਭੁੱਖੋਂ ਭਾਣੇ, ਉਵੇਂ ਹੀ ਮੇਰੀ ਗੁੜੀਆ ਵੀ ਬਿਮਾਰ ਆ, ਮੇਰੀ ਸੱਸ ਵੀ ਬਿਮਾਰ ਆ।
ਹੂੰ
ਦੇਖੋ ਜਾ ਕੇ ਅੰਦਰੋਂ ਬੈਠੀ ਆ।
ਕੀ ਕੰਮ ਸੀਗਾ?
ਰਜਿਸਟਰੀ ਕਰਾਉਣੀ ਸੀ।
ਹੂੰ ਕੀ ਕਿਹਾ ਗਿਆ ਅੰਦਰੋਂ ਤੁਹਾਨੂੰ?
ਅੰਦਰੋਂ ਕਹਿੰਦੇ ਦਸ ਮਿੰਟ ਬਾਅਦ ਅ, ਹੁਣ ਹੀ ਆ ਰਹੇ ਨੇ ਤਹਿਸੀਲਦਾਰ, ਤੁਸੀਂ ਬੈਠੋ।
ਹੂੰ
ਸਵੇਰ ਦੇ ਸਾਡੇ ਦਸ ਮਿੰਟ ਨਹੀਂ ਹੋਏ ਬੇਬੇ ਨੂੰ ਅਸੀਂ, ਤੁਸੀਂ ਕੀ ਕਹੋਗੇ, ਬਾਥਰੂਮ ਤੱਕ ਵੀ ਨਹੀਂ ਮੈਂ ਲੈ ਕੇ ਗਈ, ਉਹਨੂੰ ਲੈ ਕੇ ਕਿੱਥੇ ਜਾਵਾਂ?
ਹੂੰ
ਸੌ ਸਾਲ ਦੀ ਬੈਠੀ ਆ, ਸਵੇਰੇ ਇੱਕ ਇੱਕ ਰੋਟੀ ਖਵਾ ਕੇ ਇਹਨਾਂ ਨੂੰ ਲਿਆਈ ਸੀ। ਆਹ ਮੇਰੀ ਬੇਟੀ ਆ।
ਕੈ ਵਜੇ ਆਏ ਸੀ ਸਵੇਰੇ?
ਅਸੀਂ ਗਿਆਰਾਂ ਵਜੇ ਆ ਗਏ ਸੀ।
ਤੇ ਹੁਣ ਲੱਗਦਾ ਤੁਹਾਨੂੰ ਸੱਤ ਵੱਜਣੇ ਵਾਲੇ ਆ ਵੀ ਪਹੁੰਚਣ?
ਹਾਂ, ਕਹਿੰਦੇ ਹੁਣ ਵੀ ਆਏ ਦਸ ਮਿੰਟ 'ਚ, ਹੁਣ ਵੀ ਆਏ ਦਾ ਦਸ ਤਾਂ ਫੇਰ ਤੇ ਮੈਨੂੰ ਲੱਗਦਾ ਅੱਧਾ ਘੰਟਾ ਫੇਰ ਹੋ ਗਿਆ ਖੜਿਆਂ ਨੂੰ। ਇਹ ਕੰਮ ਹੋਣੇ ਚਾਹੀਦੇ ਸੀ। ਕਿੱਥੇ ਦਾ ਕਹਿੰਦੇ ਨੇ ਘਰਾਂ 'ਚ ਜਾ ਕੇ ਹੋਣਗੇ, ਕਿਹੜੇ ਘਰ? ਇੱਥੇ ਦਾ ਦਫ਼ਤਰ 'ਚ ਆ ਕੇ ਨਹੀਂ ਹੋ ਰਹੇ ਕੰਮ ਸਾਡੇ। ਹੂੰ।
ਓਕੇ, ਕੀ ਹੈ?
ਕਰ ਸਰ, ਉੱਥੇ ਨਾ ਬਾਲੀਆ ਪਿੰਡ ਦੇ ਵਿੱਚ ਮੈਂ ਡਿਊਟੀ ਮੈਜਿਸਟਰੇਟ ਸੀਗਾ, ਉੱਥੇ ਝਗੜਾ ਹੋਣ ਦਾ ਖਤਰਾ ਸੀਗਾ, ਕਬਜ਼ੇ ਦਾ ਸੀਗਾ ਵਾਰੰਟ ਦਾ।
ਹੂੰ ਹੂੰ
ਉੱਥੇ ਫਿਰ ਉਹ ਝਗੜਾ ਨਿਬੇੜਦੇ ਨਿਬੇੜਦੇ ਕੰਮ ਵੱਟ ਪਾਉਂਦੇ ਪਾਉਂਦੇ ਕਾਫੀ ਸਮਾਂ ਲੱਗ ਗਿਆ, ਇਸ ਕਰਕੇ ਲੇਟ ਹੋ ਗਿਆ ਉੱਥੇ।
ਹੂੰ ਦਸ ਵਜੇ ਤੋਂ ਪਬਲਿਕ ਤੁਹਾਡੀ ਵੇਟ ਕਰ ਰਹੀ ਹੈ। ਸੌ ਸਾਲ ਦੀ ਬਜ਼ੁਰਗ ਔਰਤ ਇੱਥੇ ਬੈਠੀ ਹੋਈ ਹੈ, ਬੱਚੀ ਦੇ ਨਾਂ ਤੇ ਜ਼ਮੀਨ ਕਰਾਉਣੀ ਸੀ, ਪਰ ਸੱਤ ਵਜੇ ਤੋਂ ਬਾਅਦ ਮਤਲਬ ਕਿ ਰਜਿਸਟਰੀਆਂ ਹੋਣੀਆਂ ਆਊਟ ਆਫ ਡਿਊਟੀ ਨਹੀਂ ਹੈ ਤੁਹਾਡੀ।
ਇਹ ਦੇਖੋ, ਟਾਈਮ ਦਿੱਤਾ ਹੋਇਆ ਸੀ ਦੋ ਵਜੇ ਦਾ ਰਜਿਸਟਰੀ ਕਰਨ ਦਾ, ਅਤੇ ਹੁਣ ਜਦੋਂ ਉੱਥੇ ਜ਼ਿਆਦਾ ਟਾਈਮ ਲੱਗ ਗਿਆ, ਇਸ ਕਰਕੇ ਲੇਟ ਹੋ ਗਏ। ਹੁਣ ਪਹੁੰਚ ਗਏ, ਹੁਣ ਸਾਰੀਆਂ ਕਰ ਦਿਆਂਗੇ ਬਸ।
ਹੁਣ ਰਜਿਸਟਰੀਆਂ ਕਿੰਨੇ ਵਜੇ ਤੱਕ ਹੋਣਗੀਆਂ? ਕੀ ਇਹਨਾਂ ਸਾਰੇ ਲੋਕਾਂ ਦੀਆਂ ਹੋਣਗੀਆਂ?
ਹੋ ਗਿਆ ਜੀ, ਹੋ ਗਿਆ ਬਸ, ਹੁਣ ਜ਼ਿਆਦਾ ਲੋੜ ਨਹੀਂ ਹੈਗੀ, ਹੁਣ ਹੋ ਗਿਆ ਬਸ, ਹੁਣ ਕਰ ਦਿੰਦੇ ਆਪਾਂ ਕੰਮ ਬਸ।
ਤਹਿਸੀਲਦਾਰ ਦਾ ਲੋੜ ਤਾਂ ਬਹੁਤ ਜ਼ਿਆਦਾ ਹੈ ਕਿਉਂਕਿ ਤੁਸੀਂ
ਬਸ ਹੋ ਗਿਆ, ਬਸ ਹੋ ਗਿਆ ਜੀ, ਹੁਣ ਬਸ ਅੱਧੇ ਘੰਟੇ ਦੇ ਵਿੱਚ ਸਾਰੇ ਖਤਮ ਹੋਊਗਾ ਕੰਮ।
ਇਹ ਅ, ਅ, ਜਨਾਬ, ਉਹ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਬਾਹਰ ਖੜੇ ਨੇ।
ਕੋਈ ਗੱਲ ਨਹੀਂ ਜੀ, ਉਹਦਾ ਕਾਰਨ ਹੈਗਾ। ਦੇਖੋ, ਹੁਣ ਜੇ ਉੱਥੇ ਕੰਮ ਕਰਦੇ ਆ, ਉੱਥੇ ਦੋ ਸੌ ਬੰਦਾ ਇੱਕ ਬੰਨੇ, ਦੋ ਸੌ ਬੰਦਾ ਇੱਕ ਬੰਨੇ ਖੜਾ ਹੈ। ਮੈਂ ਡਿਊਟੀ ਮੈਜਿਸਟਰੇਟ ਹਾਂ, ਮੇਰਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦਾ ਕੰਮ ਹੈ, ਉੱਥੇ ਝਗੜਾ ਨਹੀਂ ਕਰਵਾ ਸਕਦਾ।
ਬਿਲਕੁਲ ਜੀ, ਤਹਿਸੀਲਦਾਰ ਸਾਹਿਬ ਨੇ।